ਲਓ ਜੀ ਬਾਈ ਜੀ, ਖੜੇ ਆਂਗੇ ਛਪਾਰ ਦੇ ਮੇਲੇ ਦੇ ਵਿੱਚ ਹਨਾ। ਬੱਕਰਾ ਦਿਖਾਉਣਾ ਤੁਹਾਨੂੰ ਤੇ ਬੱਕਰੇ ਦਾ ਹੋ ਗਿਆ ਸੌਦਾ, ਕਿੰਨੇ ਦਾ ਹੋਇਆ, ਕੀ ਗੱਲਬਾਤ ਆ, ਸਾਰੀ ਗੱਲਬਾਤ ਵੀਰਾਂ ਦੇ ਨਾਲ ਕਰਾਂਗੇ। ਲੈ ਬਈ ਕਰ ਬੱਕਰਾ ਅੱਗੇ ਵੇਲੇ, ਪਹਿਲਾਂ ਤੁਹਾਨੂੰ ਆਪਾਂ ਬੱਕਰਾ ਵਿਖਾ ਦਈਏ। ਜੈਡ ਬਲੈਕ ਬੱਕਰਾ ਬਈ ਹਨਾ। ਤੇ ਹਾਈਟ ਦੀ ਗੱਲਬਾਤ ਕਰੀਏ, ਸਾਰਾ ਕੁਝ ਪੁੱਛਾਂਗੇ ਵੀਰਾਂ ਤੋਂ ਨਾ, ਜੋ ਜੋ ਵੀ ਗੱਲਬਾਤ ਹੈਗੀ। ਚੰਗਾ ਬੱਕਰਾ ਬਈ। ਕਿਹਦਾ ਬੱਕਰਾ ਬਈ? ਪਹਿਲਾਂ ਆਪਣਾ ਬੱਕਰਾ ਹੈਗਾ?
ਹਾਂ, ਆਪਣਾ ਵੀਰੇ।
ਕੀ ਹਾਲ ਨੇ ਬਾਈ ਜੀ?
ਵਧੀਆ ਵੀਰੇ।
ਠੀਕ ਹੈ ਜੀ, ਕਿੱਥੋਂ ਆਏ ਹੋ?
ਕਕਰਾਲਾ ਪਿੰਡ ਹੈ ਵੀਰੇ, ਨਾਭੇ ਕੋਲੇ।
ਕਕਰਾਲਾ ਨਾਭੇ ਕੋਲੋਂ, ਠੀਕ ਆ ਜੀ। ਦੱਸੋ ਬਾਈ ਜੀ, ਬੱਕਰੇ ਬਾਰੇ ਦੱਸੋ।
ਇਹ ਬੱਕਰਾ ਚਾਰ ਦੰਦ ਦਾ ਬੱਕਰਾ ਜੀ।
ਚਾਰ ਦੰਦ ਆ ਜੇ? ਲੈ ਵੀ ਚਾਰ ਦੰਦ ਆ ਜੇ, ਬੱਚਾ ਹੀ ਹੈਗਾ।
ਹਾਂਜੀ।
ਕਿੰਨੀ ਹਾਈਟ ਆ ਬਾਈ?
ਛਿਆਲੀ ਇੰਚ ਹਾਈਟ ਹੈ ਜੀ।
ਛਿਆਲੀ ਇੰਚ, ਪੱਕੀ ਗੱਲ ਹੈਗੀ।
ਹਾਂਜੀ ਹਾਂਜੀ
ਲੈ ਵੀ ਛਿਆਲੀ ਇੰਚ ਹਾਈਟ ਆ ਬੱਕਰੇ ਦੀ ਨਾ, ਜੈਡ ਬਲੈਕ ਆ ਬੱਕਰਾ ਵੀ। ਕੰਨ ਕੁੰਨ ਦੇਖ ਸਕਦੇ ਹੋ, ਚੰਗੇ ਕੰਨ ਨੇ, ਸੋਹਣਾ ਬਈ, ਦੇਖ ਸਕਦੇ ਹੋ ਨਾ। ਇਹ ਵੇਚਤਾ?
ਹਾਂਜੀ, ਵੇਚ।
ਕਿੰਨੇ ਦਾ ਵੇਚਤਾ?
ਇਹ ਚਾਰ ਲੱਖ ਪੱਚੀ ਹਜ਼ਾਰ ਦਾ ਜੀ।
ਚਾਰ ਲੱਖ ਪੱਚੀ ਹਜ਼ਾਰ ਦਾ। ਵੀ ਚਾਰ ਲੱਖ ਪੱਚੀ ਹਜ਼ਾਰ ਰੁਪਏ ਦਾ ਵੇਚਤਾ ਸੀਗਾ।
ਹਾਂ
ਦੇਖ ਸਕਦੇ ਹੋ ਬਈ। ਕਿਹਨੇ ਖਰੀਦਿਆ ਜੀ?
ਆ ਖਾਲਦ ਵੀਰੇ ਨੇ ਖਰੀਦਿਆ ਜੀ।
ਖਾਲਦ ਬਾਈ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ। ਠੀਕ ਹੈ ਬਾਈ।
ਠੀਕ ਹੈ ਜੀ। ਦੱਸੋ ਬਾਈ ਜੀ, ਕਿਵੇਂ ਲੱਗਿਆ ਬੱਕਰਾ?
ਵਧੀਆ ਨਸਲ ਹੈ ਜੀ, ਇੱਕ ਨੰਬਰ ਜਿਹਨੂੰ ਕਹਿ ਦਈਏ ਬੀਟਲ, ਇਹ ਉਹ ਚੀਜ਼ ਹੈ।
ਇੰਨੇ ਪੈਸੇ ਲਾ ਤੇ ਕੀ ਦੇਖਿਆ ਹੈ ਜਾਵੇ, ਦੱਸੋ ਮਾੜਾ ਜਿਹਾ ਨਾ ਇਹਦੇ ਬਾਰੇ।
ਇਹ ਕੁਆਲਿਟੀ ਪੱਖੋਂ ਜੀ, ਹਾਈਟ, ਲੈਂਥ ਤੇ ਦੰਦ ਵੀ ਚਾਰ ਹੈ ਨਾ। ਇਹ ਬੱਕਰਾ ਛਿਆਲੀ ਇੰਚ ਹਾਈਟ ਹੈ ਬੱਚਾ ਜੀ।
ਚਾਰ ਦੰਦ ਨਾ ਬੱਚਾ ਨਾ ਜੀ। ਠੀਕ ਹੈ ਜੀ। ਕਿੰਨਾ ਵਗ ਜੂਗਾ ਜੀ ਇਹ?
ਇਹ ਜਾਊ, ਇਹ ਚਲਿਆ ਜਾਊ ਸੰਤਾ ਅੜਤਾਲੀ ਉਣੰਜਾ ਇੰਚ ਤੇ ਜਾਊਗਾ।
ਲੈ ਵੀ ਅੜਤਾਲੀ ਉਣੰਜਾ ਇੰਚ ਦੇ ਉੱਪਰ ਜਾਊਗਾ ਬੱਚਾ, ਚੰਗੀ ਕੁਆਲਿਟੀ ਹੈਗੀ।
ਹਾਂਜੀ, ਜਾਊਗਾ।
ਜੈਡ ਬਲੈਕ ਜਮੀ ਹਨਾ,
ਹਾਂਜੀ
ਹਾਂਜੀ ਹਾਂਜੀ।
ਚਿੱਟਾ ਬਾਲ ਵੀ ਨਹੀਂ ਹੈਗਾ ਮੈਨੂੰ ਲੱਗਦਾ ਨਾ, ਚਿੱਟਾ ਬਾਲ ਵੀ ਨਹੀਂ ਹੈਗਾ ਬਈ ਬੱਚੇ ਦੇ ਬਈ, ਦੇਖ ਸਕਦੇ ਹੋ ਨਾ।
ਨਹੀਂ ਨਹੀਂ, ਕੋਈ ਬਾਲ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋ ਕਿਤੇ ਵੀ।
ਸਹੀ ਗੱਲ ਆ ਬਈ ਨਾ। ਬਾਕੀ ਨੱਕ ਨਕੌੜੇ ਦਾ ਚੰਗਾ ਨਾ, ਕੰਨ
ਹਾਂਜੀ, ਇਹ ਮੱਥਾ ਵੀ ਉੱਚਾ ਹੈ।
ਹਾਂਜੀ।
ਕੰਨ, ਹਾਂ ਕੰਨ ਸਿੰਗ ਨੱਕ ਵੀ ਸਾਰੇ ਪਾਸੋਂ ਚੰਗਾ
ਚਾਰ ਪੱਚੀ ਦਾ।
ਹਾਂਜੀ, ਸਾਰੇ ਪਾਸੇ।
ਬੱਚਾ ਬਈ। ਕੁਆਲਿਟੀ ਦੇ ਉੱਪਰ ਲੱਗੇ ਨੇ ਪੈਸੇ, ਜਿਹੜੀ ਮੇਨ ਗੱਲ ਹੈਗੀ।
ਹਾਂਜੀ, ਇਹ ਬੱਕਰਾ ਆਪਾਂ ਭੇਜਾਂਗੇ ਜੀ ਮਹਾਰਾਸ਼ਟਰ।
ਸਹੀ ਗੱਲ ਹੈ। ਅੱਛਾ, ਠੀਕ ਹੈ ਜੀ।
ਇਹ ਮਹਾਰਾਸ਼ਟਰ ਜਾਊਗਾ, ਨਾਸਿਕ, ਸਲੀਮ ਕੋਕਣੀ ਹੈ।
ਠੀਕ ਹੈ ਜੀ। ਸਲੀਮ ਕੋਕਨੀ, ਠੀਕ ਹੈ ਜੀ।
ਹਾਂਜੀ, ਉਹਨਾਂ ਨੂੰ ਦਿੰਦੇ ਆਪਾਂ ਨੂੰ ਮਾਲ ਜ਼ਿਆਦਾਤਰ ਨਾ, ਇਹ ਉਹਨਾਂ ਨੂੰ ਹੀ ਲੈ ਕੇ ਦਿੱਤਾ ਬੱਚਾ ਆਪਾਂ ਨੇ।
ਠੀਕ ਹੈ ਜੀ। ਆਪਾਂ ਕਿੱਥੋਂ ਬਾਈ ਜੀ?
ਆਪਾਂ ਮਲੇਰਕੋਟਲੇ ਤੋਂ।
ਠੀਕ ਆ ਜੀ, ਮਲੇਰਕੋਟਲੇ ਬਾਈ। ਦੇਖ ਸਕਦੇ ਹੋ ਬਾਈ, ਇਹ ਜਾਊਗਾ ਜੀ ਮਹਾਰਾਸ਼ਟਰ ਬੱਕਰਾ ਨਾ। ਹਾਈਟ ਹੂਟ ਚੰਗੀ ਹੈਗੀ, ਦੇਖ ਸਕਦੇ ਹੋ, ਚੰਗਾ ਬੱਕਰਾ ਬਈ ਨਾ। ਛਿਆਲੀ ਇੰਚ ਹਾਈਟ ਹੈਗੀ, ਲਗਭਗ ਅੜਤਾਲੀ ਉਣੰਜਾ ਦੇ ਉੱਪਰ ਜਾ ਵਗ ਜੂ ਬਾਈ, ਦੇਖ ਸਕਦੇ ਹੋਗੇ।
ਪਰਾਂ ਹੋ ਜਾ ਵੀਰੇ ਮਾੜਾ।
ਤੇ ਬੱਚਾ ਬਈ ਤੁਹਾਨੂੰ ਕਿਵੇਂ ਲੱਗ ਰਿਹਾ ਬਈ, ਕਮੈਂਟ ਜ਼ਰੂਰ ਕਰਿਓ। ਚਾਰ ਲੱਖ ਪੱਚੀ ਹਜ਼ਾਰ ਰੁਪਏ ਦਾ, ਸਵਾ ਚਾਰ ਲੱਖ ਦਾ ਬਈ ਸੌਦਾ ਜਿਹੜਾ ਹੋ ਗਿਆ ਇੱਥੇ, ਦੇਖ ਸਕਦੇ ਹੋਗੇ। ਬਾਕੀ ਬਾਈ ਹੋਰ ਗੱਲਬਾਤ ਕਰ ਦਿਆਂਗੇ। ਆਜੋ ਮਾਈ।
ਹਾਂਜੀ,
ਹੋਰ ਜੀ ਕਿਸੇ ਦੇ ਬਾਰੇ, ਬੱਕਰੇ ਬਾਰੇ? ਆਪਣੇ ਕੋਲ ਕਿੰਨੇ ਰੱਖੇ ਹੋਏ ਨੇ ਘਰੇ ਜੀ ਆਪਣੇ ਕੋਲੇ?
ਤੇ ਬੱਕਰੇ ਬਾਰੇ ਮੇਰੇ ਕੋਲ ਪੰਜ ਛੇ ਬਰੀਡਰ ਨੇ ਵੈਸੇ ਇਸ ਟਾਈਮ।
ਪੰਜ ਛੇ ਬਰੀਡਰ ਨੇ,
ਹਾਂਜੀ, ਮੈਂ ਬਰੀਡਰ ਬਰੀਡਰ ਹੀ ਲੈ ਰਿਹਾ ਜ਼ਿਆਦਾਤਰ ਨਾ।
ਬਰੀਡਰ ਹੀ ਰਹਿ ਰਹੇ। ਠੀਕ ਹੈ ਜੀ। ਕਿੰਨੇ ਕਿੰਨੇ ਮੁੱਲ ਵਾਲੇ ਬੱਕਰੇ ਨੇ ਸਾਰੇ ਆਪਣੇ ਕੋਲੇ?
ਹਾਂਜੀ, ਫੀਮੇਲ
ਇਸ ਤੋਂ ਉੱਪਰ ਹੈਗਾ ਕੋਈ ਕਿ ਨਾ?
ਕੋਈ ਸੱਠ ਹਜ਼ਾਰ। ਨਹੀਂ ਨਹੀਂ ਨਹੀਂ, ਇਹ ਸਾਰਿਆਂ ਨਾਲੋਂ ਵੱਡਾ ਹੀ ਹੈ, ਸਾਰਿਆਂ ਨਾਲੋਂ ਵੱਡਾ।
ਸਾਰਿਆਂ ਨੂੰ ਵੱਡਾ ਇਹੀ ਹੈ, ਤੇ ਸਾਰਿਆਂ ਨੂੰ ਵੱਡਾ ਫਿਲਹਾਲ ਕਹਿੰਦੇ ਇਹੀ ਹੈਗਾ।
ਹਾਂਜੀ, ਇੱਕ ਬੱਕਰਾ ਮੈंने ਲੱਤਾ ਹੈ ਦੋ ਦੰਦ, ਸੰਤਾਲੀ ਇੰਚ, ਉਹ ਮਰ ਗਿਆ ਥਾ ਬੱਕਰਾ, ਸ਼ੇਰੇ ਰੰਗ ਦਾ ਥਾ, ਬਹੁਤ ਵੱਡਾ ਬੱਕਰਾ।
ਕੁਆਲਿਟੀ ਚੰਗੀ ਆ। ਦੋ ਦੰਦ ਸੰਤਾਲੀ ਇੰਚ। ਠੀਕ ਠੀਕ ਹੈ ਜੀ। ਭਾਲਦੇ ਕਿੱਥੋਂ ਹੈ ਜੀ, ਕੀ ਗੱਲ ਹੁੰਦੀ?
ਬਸ ਇਹਦੀ ਮਾਂ ਤੇ ਵੀ ਇੱਕ ਲੱਖ ਵੀਹ ਹਜ਼ਾਰ ਰੁਪਈਆ ਲਾਇਆ ਥਾ ਮੈंने।
ਅੱਛਾ ਜੀ, ਹਾਂਜੀ, ਅੱਛਾ, ਘਰੇ ਮਰ ਗਈ ਤੇ ਹੈਂ।
ਇਹ ਬੰਦੇ ਵੇਚਦੇ ਨਹੀਂ ਥੇ, ਫਿਰ ਉਹ ਘਰੇ ਮਰ ਗਈ ਸੀ ਉਹ। ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਨਾ।
ਜੇ ਕਿਸੇ ਨੂੰ ਵੀ ਕੋਈ ਮਾਲ ਚਾਹੀਦਾ, ਲੰਬੇ ਕੰਨਾਂ ਦੀਆਂ ਬੱਕਰੀਆਂ, ਪੱਠਾਂ, ਬੱਕਰੇ, ਉਹ ਆਪਾਂ ਦੇ ਸਕਦੇ ਹਾਂ।
ਠੀਕ ਹੈ ਜੀ।
ਆਪਣਾ ਕੰਟੈਕਟ ਨੰਬਰ ਅਠਾਨਵੇਂ ਅੱਠ ਸੌ ਅੱਸੀ ਸਤਾਈ ਅੱਠ ਸੌ, ਅਠਾਨਵੇਂ ਅੱਠ ਸੌ ਅੱਸੀ ਸਤਾਈ ਅੱਠ ਸੌ।
ਹਾਂਜੀ, ਨੰਬਰ ਠੀਕ ਹੈ, ਦੁਬਾਰੇ ਬੋਲ ਦਿਓ ਜੀ। ਲੈ ਵੀ ਮਿੱਤਰੋ, ਕਿਵੇਂ ਲੱਗਿਆ ਬੱਕਰਾ ਤੇ ਮੁੱਲ ਬਾਈ ਜੀ, ਕਮੈਂਟ ਕਰਕੇ ਜਰੂਰ ਦੱਸ ਦਿਓ।
ਜ਼ਰੂਰ।
ਦੇ ਸਵਾ ਚਾਰ ਲੱਖ ਰੁਪਏ ਦਾ ਸੌਦਾ ਹੋ ਗਿਆ ਇਹ।
ਹਾਂਜੀ, ਸਵਾ ਚਾਰ ਲੱਖ।
ਹਾਂ, ਸਵਾ ਚਾਰ ਲੱਖ ਦਾ ਛਪਾਰ ਦੇ ਮੇਲੇ ਦੀ। ਹਾਂ, ਸੋਹਣਾ ਬੱਕਰਾ। ਠੀਕ ਹੈ ਬਾਈ ਜੀ, ਧੰਨਵਾਦ ਬਾਈ।
ਠੀਕ ਹੈ, ਸਤਿ ਸ਼੍ਰੀ ਅਕਾਲ, ਧੰਨਵਾਦ।